ਕੋਈ ਗੱਲ ਨਹੀਂ, ਸਹੀ ਹੈ ਬਾਈ, ਸਹੀ ਹੈ। ਹੈਲੋ।
ਹਾਂਜੀ, ਗੱਡੀ ਚਲਾ ਰਹੇ ਸੀਗੇ, ਸੱਠ ਸੱਤਰ ਦੀ ਸਪੀਡ ਸੀਗੀ ਤੇ ਉਹ ਸਕੂਟਰੀ ਜਵਾਕ ਅੱਗੇ ਆ ਗਏ, ਬ੍ਰੇਕ ਲਾਈ, ਬ੍ਰੇਕ ਲਾਉਂਦੀ ਡਿਵਾਈਡਰ ਤੇ ਗੱਡੀ ਚੜ੍ਹ ਗਈ।
ਬੱਚਿਆਂ ਦੀ ਹਾਲਤ ਕਿਵੇਂ? ਲੈ ਗਏ ਹਸਪੀਟਲ
ਹਾਂ, ਲੈ ਗਏ ਜੀ। ਆ ਜੀ, ਉਹ ਬੱਚੇ ਮੁੜੇ ਅਚਾਨਕ ਅੱਗੇ ਆ ਗਏ।
ਸਰ, ਆਪਾਂ ਨੂੰ ਕਾਲ ਆਈ ਸੀਗੀ ਕਿ ਮਲੋਟ ਰੋਡ ਤੇ ਗ੍ਰਿਡ ਦੇ ਕੋਲੇ ਕੋਈ ਗੱਡੀ ਪਲਟ ਗਈ ਹੈ, ਸਕੂਟਰੀ ਦੇ ਵਿੱਚ ਵੱਜੀ ਹੈ, ਜਿਹਦੇ ਕਰਕੇ ਗੱਡੀ ਪੂਰੀ ਪਲਟ ਗਈ ਸੀਗੀ। ਤੇ ਮੌਕੇ ਤੇ ਆ ਕੇ ਦੇਖਿਆ, ਜਿਹੜੇ ਸਕੂਟਰੀ ਵਾਲੇ ਸੀਗੇ ਉਹਨਾਂ ਨੂੰ ਤਾਂ ਸਿਵਲ ਛੱਡਿਆ ਆ ਤੇ ਜਿਹੜੇ ਕਾਰ ਵਾਲੇ ਸੀਗੇ ਉਹ ਮੌਕੇ ਦਾ ਸਪੋਰਟ ਸਹੀ ਹੈ। ਕਾਰ ਮੁੰਡੇ ਦੇ ਹਿਸਾਬ ਨਾਲ ਦੱਸਣ ਦਾ ਤਾਂ ਸਹੀ ਸੀਗੇ ਤੇ ਜਿਹੜੀ ਸਕੂਟਰੀ ਸੀਗੀ ਉਹ ਇੱਕੋ ਦਮ ਕੱਟ ਲੱਤੀ ਆ, ਜਿਹਦੇ ਕਰਕੇ ਗੱਡੀ ਪਲਟ ਗਈ ਸੀ।
ਬੱਚੀਆਂ ਠੀਕ ਨੇ ਫਿਲਹਾਲ?
ਸਿਵਲ ਲੈ ਕੇ ਗਏ ਨੇ, ਬਾਕੀ ਦੇਖੋ ਜੀ ਉੱਥੇ। ਤੇ ਗੱਡੀ ਦਾ ਥੋੜਾ ਕਾਫੀ ਨੁਕਸਾਨ ਹੋ ਗਿਆ ਸੀ ਇਹਨਾਂ ਦਾ ਤੇ ਸਕੂਟਰੀ ਦਾ ਵੀ ਨੁਕਸਾਨ ਸੀ।